ਜਾਨਵਰ ਦੇ ਵਿੱਚ। ਹੁਣ ਦੱਸੋ ਬਾਈ, ਕਿੰਨੇ ਦਈਏ?
ਸੌਦਾ ਚੱਲਦਾ।
ਪੂਰੀ ਫੁੱਲ ਵੱਡਾ ਫੁੱਲ ਪਿਓਰ ਦੇ ਵਿੱਚ ਆ ਜੀ ਆਹ।
ਬਸ, ਹਾਂ ਹਾਂ ਜੀ, ਬਸ ਠੀਕ।
ਆਹ ਤੁਸੀਂ ਦੇਖ ਸਕਦੇ ਹੋ ਜੀ ਜਿਹੜੀ ਆਹ ਆਪੇ ਸਾਂਭੀ ਜਾਊਗਾ।
ਇਹਦੇ ਵਾਸਤੇ ਕਿਰਾਇਆ ਵੀ ਪੈ ਗਿਆ ਬਹੁਤ।
ਦੋ ਜਗ੍ਹਾ ਕਰ, ਜਿੱਥੋਂ ਲੈ ਕੇ ਆਏ ਉੱਥੇ ਦਾ ਕਿਰਾਇਆ ਲਾ ਲਾ, ਉਰੇ ਦਾ ਵੀ ਪੈ ਗਿਆ।
ਘਰ ਦਾ ਡੈਣ ਵੀ ਛੱਡ ਦੇ ਬਾਬੇ।
ਫਿਰ ਡੈਣ ਕੀ ਸਾਡਾ
ਫਿਰ ਡੈਣ ਅਸੀਂ ਕਹਿੰਦੇ ਨਹੀਂ, ਖੋਲ ਗੇਟ।
ਨਹੀਂ ਨਹੀਂ, ਜਿਹੜੀ ਚੀਜ਼ ਯਾਰ ਦਵਾਂਗੇ।
ਬੋਲ ਬੋਲ ਯਾਰ।
ਬਾਬਾ ਜੀ, ਕਾਹਦਾ ਸੌਦਾ ਕਰਦੇ ਹੋ ਜੀ?
ਆ ਨਿੱਕੀ ਨਿੱਕੀ ਇਹਦੇ ਲੈਣੇ ਯਾਰ, ਜਿਹੜੀਆਂ ਆਪਣੇ ਹੈ ਨੇ, ਵਧੀਆ ਨਹੀਂ ਲੱਗਦੇ ਲੋਕਾਂ ਨੂੰ।
ਬਰਬਰੀਆਂ।
ਬਰਬਰੀਆਂ ਜੀ, ਪੰਗਾ ਲੈ ਕੇ ਦੇਖਣਾ।
ਦੇਖੀ ਸਾਰੇ ਮੂੰਹ
ਅੱਛਾ ਜੀ।
ਪੰਗਾ ਲੈ ਕੇ ਦੇਖ ਰਹੇ ਆ ਮਨੀ ਇਹਨਾਂ ਦਾ ਵੀ ਕਹਿੰਦੇ ਆ ਜੀ, ਕਹਿੰਦੇ ਜੀ ਇਹ ਵੀ ਨਸਲ ਵਧੀਆ ਵਾ, ਪਰ ਚਲੋ ਆਪੋ ਆਪਣੀ ਜਗ੍ਹਾ ਤੇ ਹਰੇਕ ਨਸਲ ਵਧੀਆ। ਪਰ ਮੈਨੂੰ ਬਹੁਤ ਫੋਨ ਆਉਂਦੇ ਆ ਬਾਹਰੋਂ ਵੀਰਾਂ ਦੇ ਜੀ, ਫਲਾਨੀ ਨਸਲ ਲੈਣੀ ਆ, ਧਮਕੜੀ ਲੈਣੀ ਆ। ਪਰ ਮੈਂ ਇੱਕ ਗੱਲ ਕਹਿਣਾ ਹੁੰਦਾ, ਸੋਚਦਾ ਹੁੰਦਾ ਵੀ ਜਿਹੜੀ ਸਾਡੀ ਨਸਲ ਆ ਨਾ ਪੰਜਾਬ ਦੀ ਬੀਟਲ ਨਸਲ, ਮੇਰਾ ਖਿਆਲ ਆ ਵੀ ਇੰਡੀਆ ਦੇ ਵਿੱਚ ਇਹ ਤੋਂ ਉੱਤੇ ਕੋਈ ਬੱਕਰੀ ਨਹੀਂ ਹੈ।
ਠੀਕ ਹੈ ਜੀ।
ਬਾਕੀ ਆਪੋ ਆਪਣੇ ਕਿੱਤੇ ਦੇ ਤੌਰ ਤੇ, ਬਿਜ਼ਨਸ ਤੌਰ ਤੇ, ਵਪਾਰ ਲੈਣ ਤੌਰ ਤੇ ਹਰੇਕ ਬੰਦੇ ਲਈ ਵਧੀਆ ਨੇ, ਪਰ ਜਿਹੜੀ ਬੀਟਲ ਨਸਲ ਆ, ਜੇ ਚੰਗੀ ਨਾ ਹੋਵੇ ਤਾਂ ਸਾਡੇ ਕੋਲੇ ਪੂਰੇ ਇੰਡੀਆ ਤੋਂ ਬੰਦੇ ਚੱਲ ਕੇ ਆਉਂਦੇ ਆ ਬੀਟਲ ਨਸਲ ਲਈ।
ਠੀਕ ਹੈ ਜੀ।
ਹੁਣ ਮੈਨੂੰ ਪਠਾਨਕੋਟ ਤੋਂ ਫੋਨ ਆਇਆ, ਬਾਬਾ ਜੀ ਟੌਪ ਦਾ ਬਰੀਡਰ ਲੈਣਾ, ਲੈਣਾ ਬੀਟਲ ਨਸਲ ਚ ਲੈ ਕੇ, ਜੇ ਤਾਂ ਮੈਂ ਲੈ ਕੇ ਭੇਜੂੰਗਾ ਵੀਰੇ, ਆਪਾਂ ਤਾਂ ਉਹ ਲੈ ਕੇ ਭੇਜਾਂਗੇ ਜਿਹੜੇ ਮੈਨੂੰ ਤਸੱਲੀ ਹੋਊਗੀ ਵੀ ਇਹਦਾ ਕੋਈ ਲਾਂਭਾ ਨਾ ਆਵੇ। ਪਰ ਜਿਹੜੇ ਸਾਡੇ ਬਾਹਰਲੇ ਵਪਾਰੀ ਵੀ ਆ, ਹੁਣ ਜਿੱਦਾਂ ਬੰਬੇ ਤੋਂ ਆਉਂਦੇ ਆ, ਕਰਨਾਟਕਾ ਤੋਂ ਆਉਂਦੇ ਆ, ਯੂਪੀ ਤੋਂ ਆਉਂਦੇ ਆ, ਉੱਤਰ ਪ੍ਰਦੇਸ਼ ਚੋਂ ਆਉਂਦੇ ਨੇ ਤੇ ਆਪਣੇ ਹਿਮਾਚਲ ਤੋਂ ਆਉਂਦੇ ਆ, ਹਰਿਆਣੇ ਚੋਂ ਆਉਂਦੇ ਨੇ, ਰਾਜਸਥਾਨ ਤੋਂ ਆਉਂਦੇ ਨੇ। ਉਹ ਵੀਰ ਆਪਦੀਆਂ ਜਿਹੜੀਆਂ ਕਾਟੂ ਮਾਲ ਦੇ ਤੌਰ ਤੇ ਤਾਂ ਬੁੱਕੀ ਨਸਲਾਂ ਵੇਚ ਜਾਂਦੇ ਨੇ, ਪਰ ਸਾਡੇ ਕੋਲੋਂ ਬਰੀਡਿੰਗ ਤੌਰ ਤੇ ਮੰਡੀ ਦੇ ਵਿੱਚੋਂ ਜਾਂ ਸਾਡੇ ਘਰੋਂ ਜਾਂ ਰਿਆਸਤ ਅਲੀ ਕੋਲੋਂ, ਉਹ ਸਾਡੇ ਕੋਲੋਂ ਬੀਟਲ ਨਸਲ ਲੈ ਕੇ ਜਾਂਦੇ ਨੇ।
ਠੀਕ ਹੈ ਜੀ।
ਪਰ ਜਿਹੜੀ ਬੀਟਲ ਨਸਲ ਆ, ਇੱਕ ਤਾਂ ਇਹ ਗਰੋਥ ਵੱਧ ਦਿੰਦੀ ਆ, ਹਾਈਟ ਵੱਧ ਕਰਦੀ ਆ, ਕਿਉਂਕਿ ਜਿਹੜੀ ਹਾਈਟ ਆ ਨਾ, ਹਾਈਟ ਵੀਰੇ ਵਜਨ ਨੂੰ ਭੰਨ ਦਿੰਦੀ ਆ। ਚਾਹੇ ਆਪਾਂ ਲੱਖ ਕਹੀ ਜਾਈਏ ਬਈ ਆਹ ਨਸਲ ਜਾਂ ਆਹ ਨਸਲ, ਮੈਂ ਮਾੜੀ ਕਿਸੇ ਨੂੰ ਨਹੀਂ ਕਹਿੰਦਾ ਨਸਲ ਨੂੰ, ਆਪੋ ਆਪਣੇ ਤੌਰ ਦੇ ਉੱਤੇ ਨਸਲਾਂ ਸਾਰੀਆਂ ਚੰਗੀਆਂ, ਪਰ ਜਿਹੜੀ ਬੀਟਲ ਨਸਲ ਆ ਨਾ, ਇਹਨੂੰ ਜਿਹੜੇ ਮਰਜ਼ੀ ਕਿੱਤੇ ਲਈ ਵਰਤ ਲਓ। ਜੇ ਦੁੱਧ ਵਾਸਤੇ ਵਰਤਣੀ ਆ, ਤੁਸੀਂ ਅੱਡ ਲਾ ਦਿਓ ਉਹਦਾ ਬੱਚਾ ਸਾਈਡ ਤੇ ਕਰਕੇ, ਤੇ ਬੀਟਲ ਨਸਲ ਦੁੱਧ ਦੇ ਵੀ ਘਰ ਪੂਰੇ ਕਰਦੀ ਹੈ। ਅਦਰਵਾਇਜ਼ ਜੇ ਤੁਸੀਂ ਖੱਸੀ ਬੱਕਰਾ ਪਾਲਦੇ ਹੋ, ਤੁਸੀਂ ਖੱਸੀ ਬੱਕਰਾ 2-2 ਸਾਲ ਦੇ ਰੇਸ਼ੋ ਪਾ ਲਓ, ਦੋ ਦੋ ਬੱਚੇ ਪਾਲ ਲਓ ਹਰੇਕ ਨਸਲ ਦੇ, ਤੁਹਾਨੂੰ ਆਪੇ ਹੀ ਵੇਟ ਦੱਸ ਦੂਗੀ ਨਸਲ ਵੀ ਵੇਟ ਕਿਹੜੀ ਵੱਧ ਦਿੰਦੀ ਹੈ। ਖੁਰਾਕ ਵੀ ਉਹੋ ਜਿਹੀ ਪਾਏ ਉਹਨਾਂ ਨੂੰ ਤੇ ਸੰਭਾਲ ਵੀ ਓਨੇ ਟਾਈਮ ਹੀ ਕਰੋ, ਬੱਚਾ ਵੀ ਓਨੇ ਟਾਈਮ ਦਾ ਹੋਵੇ, ਫਿਰ ਉਹਦਾ ਪਤਾ ਲੱਗੂਗਾ ਵੀ ਬੀਟਲ ਨਸਲ ਕਿੰਨਾ ਵਜਨ ਕੱਢਦੀ ਆ। ਕਿਉਂ ਹੁਣ ਇੱਕ ਬੱਚਾ ਆਪਾਂ ਕਹਿ ਦਈਏ ਜੀ ਦੁੱਧ ਚੁੰਘਦਾ ਵਾ, ਇੱਕ ਬੱਚਾ ਬਿਨਾਂ ਮਾਂ ਤੋਂ ਪਲਿਆ, ਜੇ ਆਪਾਂ ਕਹਿ ਦਈਏ ਆਹ ਦੇਖੋ ਜੀ ਆਹ ਬੀਟਲ ਤਾਂ ਘਸਿਆ ਜਿਹਾ ਪਿਆ ਜੀ, ਆਹ ਦੇਖੋ ਜੀ ਆਹ ਫਲਾਨੀ ਨਸਲ ਦਾ ਜੀ, ਆਹ ਦੇਖੋ ਕਿਵੇਂ ਗੋਲ ਮਟੋਲ ਪਿਆ। ਜ਼ਿਆਦਾਤਰ 3 ਮਹੀਨੇ ਮਾਂ ਤੇ ਡਿਪੈਂਡ ਆ ਬੱਚਾ। ਜੇ ਮਾਂ ਦਾ ਦੁੱਧ 3 ਮਹੀਨੇ ਪੀਂਦਾ, ਉਦੋਂ ਬਾਅਦ ਵਿੱਚ ਉਹਨੂੰ ਵਧੀਆ ਗਰੋਥ ਕਰਨ ਵਾਸਤੇ ਉਹੋ ਜਿਹੀ ਡਾਈਟ ਦੇਵਾਂਗੇ ਆਪਾਂ, ਤਾਂ ਬੱਚਾ ਆਪਣੇ ਘਰ ਪੂਰੇ ਕਰੂਗਾ। ਪਰ ਇੱਕ ਸ਼ੌਂਕ ਦੇ ਤੌਰ ਤੇ ਮੈਂ ਇਹਨਾਂ ਵੀਰਾਂ ਦੇ ਨਾਲ ਲੱਗਿਆ ਵਾਂ ਕਰਨ, ਆਹ ਬਰਬਰੀਆਂ ਬੱਕਰੀਆਂ ਦੀ ਸੌਦਾ ਕਰਨ ਲੱਗੇ ਆ। ਤੇ ਮੇਰੀ ਬੇਟੀ ਨੇ ਕੋਰਸ ਕੀਤਾ ਬੱਕਰੀ ਪਾਲਕ ਕਿੱਤੇ ਦਾ, ਤੇ ਹੁਣ ਵੀ ਆ 25 ਤਰੀਕ ਨੂੰ ਲੱਗ ਰਿਹਾ ਕੈਂਪ, ਉਹਦੇ ਵਿੱਚ ਵੀ ਹੋ ਸਕਦਾ ਬੀਬੀਆਂ ਬੇਟੀਆਂ ਸਾਡੀਆਂ ਆ ਰਹੀਆਂ ਨੇ, ਤੇ ਉਹਨਾਂ ਦੇ ਲਈ ਇਹ ਜਿਹੜੀਆਂ ਬੱਕਰੀਆਂ ਨੇ ਬਰਬਰੀਆਂ, ਇਹ ਸੰਭਾਲਣੀਆਂ ਸੌਖੀਆਂ ਨੇ।
ਇਹ ਨਹੀਂ ਕਹਿੰਦੇ ਵੀ ਇਹ ਮਾੜੀਆਂ ਨੇ, ਇਹ ਸੰਭਾਲਣੀਆਂ ਸੌਖੀਆਂ। ਇੱਕ ਤਾਂ ਇਹ ਥੋੜੀ ਜਗ੍ਹਾ ਦੇ ਵਿੱਚ ਗੁਜ਼ਾਰਾ ਕਰਦੀਆਂ ਨੇ, ਇੱਕ ਇਹਨਾਂ ਦੀ ਡਾਈਟ ਵੀ ਥੋੜੀ ਜਿਹੀ ਘੱਟ ਆ।
ਬਾਬੇ, ਇਹਨੂੰ ਟਾਹਣੀ ਵਗੈਰਾ ਦੀ ਘੱਟ ਲੋੜ ਪੈਂਦੀ ਹੈ, ਕਹਿੰਦੇ ਖੱਪੜ ਖੁੱਪੜ ਜ਼ਿਆਦਾ ਖਾ ਕੇ ਕੁਝ ਹੈ ਬੱਕਰੀ ਦਾ।
ਦੇਖੋ ਜੀ, ਉਹ ਤਾਂ ਮੈਂ ਇਹ ਚੀਜ਼ ਤੇ ਡਿਪੈਂਡ ਨਹੀਂ ਕਰਦਾ ਵੀ ਟਾਹਣੀ ਨਹੀਂ ਖਾਂਦੀਆਂ। ਤੁਸੀਂ ਦੱਸੋ ਵੀ ਤੁਹਾਨੂੰ ਘਿਓ ਖੰਡ ਮਿਲੇ, ਤੁਸੀਂ ਛੱਡ ਦਿਓਗੇ?
ਹਾਂਜੀ ਹਾਂਜੀ।
ਤੁਸੀਂ ਛੱਡਦੇ ਤਾਂ ਨਹੀਂ ਹੈਗੇ?
ਨਹੀਂ ਨਹੀਂ।
ਪਰ ਜੇ ਤੁਹਾਨੂੰ ਨਾ ਮਿਲੇ, ਤੁਸੀਂ ਕਿਸੇ ਨੂੰ ਕੀ ਕਹੋਗੇ ਵੀ ਯਾਰ ਮੈਂ ਤਾਂ ਘਿਓ ਖੰਡ ਹੀ ਖਾਣਾ, ਮੈਂ ਨਹੀਂ ਦਾਲ ਖਾਣੀ, ਮੈਂ ਨਹੀਂ ਨੂਣ ਮਿਰਚ ਨਾਲ ਰੋਟੀ ਖਾਣੀ। ਭੁੱਖਾ ਮਰਦਾ ਤਾਂ ਸੁੱਕੀ ਵੀ ਖਾਊ।
ਹਰੇਕ ਤਰ੍ਹਾਂ ਦੀ ਚੀਜ਼ ਹੀ ਖਾ।
ਦੇਖੋ, ਬੱਕਰੀ ਜਾਤ ਕੋਈ ਵੀ ਹੋਵੇ, ਬੱਕਰੀ ਨਸਲ ਕੋਈ ਵੀ ਹੋਵੇ, ਬੱਕਰੀ ਹਰੇਕ ਕਹੂਗੀ ਮੈਨੂੰ ਪੱਤਾ ਮਿਲੇ, ਮੈਨੂੰ ਟੂਸਾ ਮਿਲੇ ਖਾਣ ਵਾਸਤੇ। ਅਗਰ ਭਾਈ ਬੱਕਰੀ ਨੂੰ ਤੁਸੀਂ ਲਿਜਾਣਾ ਹੀ ਨਹੀਂ ਕਿਤੇ ਟੂਸੇ ਵਾਲੇ ਪਾਸੇ ਨੂੰ, ਬੱਕਰੀ ਨੂੰ ਦਰਖਤ ਪਾਉਣਾ ਹੀ ਨਹੀਂ, ਫਿਰ ਉਹਨੇ ਜਾੜੀ ਖਾਣੀ ਆ, ਫਿਰ ਉਹਨੇ ਘਾਹ ਹੀ ਖਾਣਾ। ਮੰਨਦੇ ਹੋ ਨਾ? ਇਹ ਬੱਕਰੀ ਹੋਈ, ਬੋਤਾ ਹੋਇਆ, ਬੋਤਾ ਦੇਖੋ ਤੁਸੀਂ ਟੂਸੇ ਖਾਊਗਾ ਦਰਖਤ ਦੇ। ਅਗਰ ਭਾਈ ਬੋਤੇ ਨੂੰ ਦਰਖਤ ਦੇ ਕੋਲੇ ਨਹੀਂ ਲੈ ਕੇ ਜਾਣਾ ਤੇ ਬੋਤਾ ਟੂਸਾ ਚੱਲ ਕੇ ਆਊਗਾ ਬੋਤੇ ਕੋਲੇ? ਤੇ ਬੱਕਰੀ ਨੂੰ ਜੇ ਆਪਾਂ ਬਾਹਰ ਲੈ ਕੇ ਨਹੀਂ ਜਾਣਾ ਤੇ ਟੂਸਾ ਕਿੱਥੋਂ ਖਾਊਗੀ? ਬਾਹਰ ਕਈ ਵੀਰ ਲਿਜਾਂਦੇ ਵੀ ਆ। ਇਹ ਬੱਕਰੀ ਇਹੋ ਜਿਹੀ ਆ, ਬੱਕਰੀ ਬੜੀ ਸਮਝਦਾਰ ਨਸਲ ਆ। ਬੱਕਰੀ ਨੇ ਦੇਖ ਲੈਣਾ ਵੀ ਮੇਰਾ ਮਾਲਕ ਕਿੰਨੇ ਕੁ ਜੋਗਾ। ਮਾਲਕ ਦੀ ਪਹਿਚਾਣ ਬਹੁਤ ਛੇਤੀ ਕਰਦੀਆਂ ਵੀ ਮੇਰਾ ਮਾਲਕ ਕਿੰਨੇ ਕੁ ਪਾਣੀ 'ਚ ਆ, ਵੀ ਮੈਨੂੰ ਕਿਹੋ ਜਿਹੀ ਡਾਈਟ ਦੇ ਸਕਦਾ ਇਹ। ਇਹਨੇ ਉਹਦੇ ਤੇ ਗੁਜ਼ਾਰਾ ਕਰ ਲੈਣਾ। ਤੇ ਦੂਜੇ ਨੰਬਰ ਤੇ ਜੇ ਇਹਦੀ ਆਪਾਂ ਬਾਹਰ ਚਰਾਂਦ ਕਰਦੇ ਆ, ਜੇ ਤਾਂ ਇਹਨੂੰ ਟਾਹਣੀ ਤੇ ਲਾ ਲਿਆ, ਫਿਰ ਇਹਨੇ ਸ਼ਾਮ ਦੇ ਟਾਈਮ ਟਾਹਣੀ ਦੀ ਝਾਕ ਕਰਨੀ ਆ ਵੀ ਹੁਣ ਮੇਰਾ ਟਾਹਣੀ ਦਾ ਟਾਈਮ ਆ, ਮੇਰਾ ਮਾਲਕ ਮੈਨੂੰ ਟਾਹਣੀ ਪਾਊਗਾ ਵੱਢ ਕੇ। ਅਗਰ ਭਾਈ ਜੇ ਤੁਸੀਂ ਨਹੀਂ ਵੀ ਪਾਈ ਤਾਂ ਇਹਨਾਂ ਨੇ ਸੁੱਕੇ ਘਾਹ ਤੇ ਗੋਡੀਆਂ ਲਾ ਲੈਣੀਆਂ ਸ਼ਾਮ ਦੇ ਟਾਈਮ ਵੀ ਹੁਣ ਸਾਡਾ ਜਾਣ ਦਾ ਟਾਈਮ ਆ, ਅਸੀਂ ਰੱਜ ਲਈਏ। ਕੋਈ ਵੀ ਜਾਨਵਰ ਆ ਵੀਰੇ, ਉਹੋ ਜਿਹੀ ਚੀਜ਼ ਖਾਣ ਲੱਗ ਜਾਂਦਾ। ਘਰ ਦੇ ਵਿੱਚ ਮੱਝਾਂ ਗਾਈਆਂ, ਮੱਝ ਦੀ ਨਸਲ ਤਾਂ ਨਹੀਂ ਕੋਈ ਜ਼ਿਆਦਾ ਆਪਾਂ ਕਹੀਏ ਵੀ ਬਾਹਲੀਆਂ ਵੱਡੀਆਂ ਨਸਲਾਂ, ਸੇਵਾ ਤੇ ਡਿਪੈਂਡ ਹੁੰਦਾ। ਜਿਹੜੀ ਵਧੀਆ ਸੇਵਾ ਵਾ ਉਹ ਮੇਲੇ ਦਾ ਸ਼ਿੰਗਾਰ ਬਣ ਜਾਂਦੀ ਆ, ਦੂਜੀਆਂ ਤੁਹਾਨੂੰ ਪਤਾ ਵੀ ਫਿਰ ਉਹ ਆਰੇ ਦਾ ਸ਼ਿੰਗਾਰ ਬਣ ਜਾਂਦੀਆਂ, ਜਿਹੜਾ ਬੰਦਾ ਨਹੀਂ ਸਾਂਭਦਾ। ਇਹੀ ਚੀਜ਼ ਆ ਹਰ ਇੱਕ ਜਾਨਵਰ ਦੇ ਵਿੱਚ। ਹੁਣ ਦੱਸੋ ਬਾਈ ਕਿੰਨੇ ਦਈਏ?
ਆ ਚੱਕ ਵਾ ਮੁੰਡੇ, ਆ ਫੜ।
ਲਓ ਜੀ, ਇੱਧਰ ਸੌਦਾ ਚੱਲਦਾ।
ਬੋਲੋ ਜੀ, ਬੋਲੋ।
ਹੋ ਗਈਆਂ।
ਬੋਲੋ।
ਬਾਬਾ 53 ਦੀ ਕਹਿੰਦਾ, ਉਹ ਕਹਿੰਦਾ ਨਫਾ ਰਹਿਣ ਦੇ, ਲੈਣ ਨੂੰ ਆਉਣਾ ਹੈ।
ਕਿੱਥੇ ਨਫਾ ਵੀ ਨਹੀਂ ਪੂਰਾ ਹੋ ਰਿਹਾ ਸਾਡਾ ਤਾਂ।
ਅੱਛਾ, ਮੂਲ ਵੀ ਨਹੀਂ ਹੋ ਰਿਹਾ ਪੂਰਾ।
ਸਾਡੇ ਦੋ ਦਾ ਕਿਰਾਏ ਪੈ ਗਏ।
ਬਾਬਾ ਫੜਾ ਜਰਾ, ਫੜਾ, ਹੱਥ ਕਰ, ਡਾਂਗ ਰੱਖ, ਡਰ ਲੱਗਦਾ।
ਪੂਰਾ ਹੀ ਨਹੀਂ ਹੋ ਰਿਹਾ।
ਆ ਲੈ ਫੜ।
ਫੜ ਲੈ ਸਾਈ ਮੋੜ।
54 ਦੀਆਂ ਹੋ ਗਈਆਂ, ਮੈਨੂੰ ਨਹੀਂ ਪਤਾ।
ਚੱਲ ਯਾਰ, ਪੂਰੇ 55 ਦੀ ਹੋ ਗਈ, ਰੱਖ।
ਚੱਕ ਵਾ ਸੋਹਣਾ, ਫੜਾ
ਕਿਰਾਏ ਪੈ ਗਏ ਬਾਬੇ।
ਉਹ ਬੱਸ ਕਰਿਆ ਕਰੋ।
ਬਾਅਦ ਚ ਕਾਹਨੂੰ ਕਰ ਟੈਂਪੂ ਤੇ ਆਉਣੇ।
ਆਪੇ ਖੜੀਆਂ ਰਹਿੰਦੇ ਹੋ।
ਆ ਮੁਸਤਾਕ ਲੈਨੇ ਆ ਯਾਰ, ਮੈਂ ਕਿਹਾ ਚੱਲ ਸੋਹਣੀਆਂ ਜਿਹੀਆਂ ਲੱਗਦੀਆਂ ਯਾਰ।
ਕਿਰਾਏ ਵੀ ਨਹੀਂ ਪੂਰੇ ਹੁੰਦੇ ਜੀ।
ਕਿਰਾਇਆ ਕੋਈ ਵੀ ਨਹੀਂ ਪੂਰਾ ਹੁੰਦਾ।
ਚੱਲ ਕੋਈ ਨਾ ਕਰ।
ਉਹ ਬੱਸ ਕਰਿਆ ਕਰੋ।
3000 ਰੁਪਏ ਕਿਰਾਇਆ ਉਰੇ ਪੈਂਦਾ।
ਸੌਦਾ ਸਿੱਧੀ
ਨਾਗ ਤਾਂ ਇੱਕ ਤਾਂ ਵਿੱਚ ਮਹੰਤਾ, ਉਹ ਤਾਂ ਲੈ ਜੀ, ਤੂੰ ਲੈ ਜੀ।
ਉਹ ਤਾਂ ਜਿਹੜਾ
ਇੱਕ ਮਹੰਤ ਆ, ਉਹਦਾ ਸੌਦਾ ਨਹੀਂ ਕਰਦੇ ਜੀ ਅਸੀਂ।
ਕਹਿ ਕੇ ਦੇਵਾਂਗੇ।
ਉਹ ਮਹੰਤ
ਉਹ ਮਹੰਤਾ ਤੇ ਬਾਕੀ ਆ ਪੰਜ ਨਗ ਨੇ।
ਮਹੰਤ ਦਾ ਫ੍ਰੀ ਦੇਵਾਂਗੇ ਚੱਲ ਉਹ ਤਾਂ ਮੈਂ ਜਿਹੜਾ ਮਰਜ਼ੀ ਲੈ ਜਾਓ, ਫ੍ਰੀ ਦੇਵਾਂਗੇ।
ਇੱਕ ਸੂਈ ਹੋਈ ਆ ਵੀਰੇ, ਚਾਰ
ਬੱਕਰੀਆਂ ਚ ਉਹ ਨਾਲ ਫਿਰਦਾ ਰੂ ਬਾਬੇ ਕੋਲ ਵੀ।
ਬਾਬਾ ਜੀ, ਇੱਕ ਹੋਰ ਵੀ ਚੀਜ਼ ਦਿਖਾ ਦਿਓ।
ਵੀ ਵੀਰੇ ਫ੍ਰੀ ਆ।
ਆਮ ਬੰਦਿਆਂ ਨੂੰ ਮਹੰਤ ਦਾ ਪਤਾ ਨਹੀਂ ਹੈਗਾ। ਮਹੰਤ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਇਹ ਮਹੰਤ ਹੈ, ਇੱਕ ਬੱਕਰਾ ਮਹੰਤ ਹੁੰਦਾ।
ਉਹ ਬਸ ਲੰਮੀ ਕਹਾਣੀ ਚਲੀ ਜਾਣੀ ਹੈ, ਪਹਿਲਾਂ ਸੌਦਾ ਕਰ।
ਆਪਾਂ ਸੌਦਾ ਕਰ ਲਈਏ, ਉਸ ਤੋਂ ਬਾਅਦ ਦੇ ਵਿੱਚ ਫਿਰ।
ਲੋਕ ਸੌਦਾ ਕਰ ਜਾਂਦੇ ਨੇ ਉਹੀ, ਫਿਰ ਬਾਅਦ ਚ ਲੋਕ ਪਿੱਟਦੇ ਫਿਰਦੇ ਨੇ।
ਨਹੀਂ, ਠੀਕ ਆ, ਠੀਕ ਆ।
ਦੇਖੋ ਜੀ, ਉਹ ਆਪਣੀ ਆਪਣੀ ਸਮਝ ਆ। ਜਿਹੜਾ ਬੰਦਾ ਲੈਣ ਆਇਆ ਵਾ, ਕਮ ਸੇ ਕਮ ਉਹਨੂੰ ਟ੍ਰੇਨਿੰਗ ਕੈਂਪ ਕਾਹਤੇ ਲੱਗਦੇ ਨੇ?
ਹਾਂ, ਸਹੀ।
ਇਹਨਾਂ ਚੀਜ਼ਾਂ ਕਰਕੇ ਲਾਉਂਦੇ ਆ ਨਾ ਵੀ ਬੰਦਾ ਧੋਖਾ ਨਾ ਖਾਵੇ। ਹੁਣ ਕੀ ਕਰਦੇ ਆ ਬੀਟਲ, ਮੈਂ ਕਹਿੰਦਾ ਮਹੰਤ ਤਾਂ ਹਰੇਕ ਨਸਲ ਚ ਆ। ਹੁਣ ਇਹ ਤਾਂ ਚਲੋ ਥੋੜੇ ਮੁੱਲ ਦੀਆਂ 10 ਤੋਂ 12,000 ਦੇ ਵਿੱਚ ਵਿੱਚ ਖੇਡ ਆ ਇਹ। ਜਿਹੜੀ ਬੀਟਲ ਨਸਲ ਆ ਵੀਰੇ, 50-50 ਹਜ਼ਾਰ ਚ ਵੀ ਮੜੇ ਜਾਂਦੇ ਆ ਕਈ ਵਾਰੀ ਮਹੰਤਾਂ ਚ।
ਸਹੀ ਬਾਤ ਹੈ ਜੀ।
ਬੰਦਾ ਜਿਹੜਾ ਚਤਰ ਹੁੰਦਾ ਨਾ, ਜਿਹੜਾ ਇੱਕ ਤਾਂ ਕਹਿੰਦੇ ਵੀ ਆਪਾਂ ਮਹੰਤ ਵੇਚਣਾ ਨਹੀਂ, ਕਈ ਵੀਰਾਂ ਦਾ ਵੀਰੇ ਕਿੱਤਾ ਹੀ ਆ। ਮੈਂ ਨਾਂ ਨਹੀਂ ਲੈਣਾ, ਮੈਂ ਮਹੰਤ ਦਿੱਤਾ ਸੀ ਬੰਦੇ ਨੂੰ ਫ੍ਰੀ ਤੇ ਗਾਹਾਂ ਉਹਨੇ ਵੇਚਤਾ। ਮਹੰਤ ਸੀ ਵੀ ਐਡਾ, ਮੈਂ ਕਹਿੰਦਾ 42 ਇੰਚ ਕੱਦ ਸੀ ਉਹਦਾ। ਪਰ ਇਹ ਚੀਜ਼ਾਂ ਨੂੰ ਵੀ ਸਿਖਲਾਈ ਲੈਣੀ ਚਾਹੀਦੀ ਹੈ ਬੰਦੇ ਨੂੰ ਆ ਕੇ। ਜੇ ਬੰਦੇ ਨੇ ਉਦਾਂ ਹੀ ਨਹੀਂ ਹੋਣਾ, ਕਮ ਸੇ ਕਮ ਇਹਦੇ ਬਾਰੇ ਤਾਂ ਨੌਲੇਜ ਲੈ ਲਵੇ ਵੀ ਮਹੰਤ ਕੀ ਹੁੰਦਾ ਜੀ, ਠੀਕ ਹੈ ਕਿ ਨਹੀਂ? ਇਹਦੀ ਨਿਸ਼ਾਨੀਆਂ ਕੀ ਹੁੰਦੀਆਂ, ਅਸੀਂ ਫ੍ਰੀ ਚ ਦੱਸਣ ਨੂੰ ਤਿਆਰ ਆ। ਆਵੇ ਮੰਡੀ 'ਚ ਬੰਦਾ, ਉਹਨੂੰ ਦਿਖਾਵਾਂਗੇ। ਹੁਣ ਫੋਨ ਤੇ ਤਾਂ ਅਸੀਂ ਦੱਸ ਨਹੀਂ ਸਕਦੇ ਉਹਨੂੰ ਵੀ ਕੀ ਹੁੰਦਾ। ਮੰਡੀ ਵਿੱਚ ਬੰਦੇ ਨੂੰ ਗੇੜਾ ਕੱਢਣਾ ਚਾਹੀਦਾ। ਜਿਹੜਾ ਵੀ ਬੰਦਾ ਨਵਾਂ ਫਾਰਮ ਪਾਉਣਾ ਚਾਹੁੰਦਾ, ਉਹ ਆਉਣ ਤੇ ਆ ਕੇ ਇੱਥੇ ਦੇਖਣ। ਬਾਬਾ ਜੀ ਕਰੋ ਯਾਰ ਫਾਈਨਲ, ਬਹੁਤ ਲੰਮਾ ਕਰਕੇ ਸੌਦਾ।
ਕੀ ਹੈ ਸਤਨਾਮ, ਕੀ ਹੈ?
ਯਾਰ ਕੁਛ ਨਾ ਬਾਬਾ, ਇਹਨੂੰ ਕੋਈ ਨਫਾ ਦੇਣਾ ਆਪਣਾ ਆ ਫੜਿਆ, ਬਸ ਕੁਛ ਨਾ ਕਰੀ। 55,000 ਰੁਪਏ ਲਾਇਆ ਮੈਂ, ਉਹ ਕਰੀ।
ਵੱਢ ਮੈਨੂੰ।
ਇਹਨੂੰ ਗੱਲ ਸੁਣ, ਇਹਨੂੰ ਕਹਿੰਦਾ 55, ਤੈਨੂੰ ਕਿੰਨੇ 53 ਚ ਪੈਂਦੀਆਂ?
53 ਚ ਪੈਂਦੀ ਆ ਬਾਬਾ ਜੀ।
63,000 ਚ ਪਈਆਂ ਹੋਈਆਂ ਨੇ। ਮੈਨੂੰ ਬਾਬਾ ਸਿੱਧੀ 10,000 ਦੀ ਬੱਕਰੀ ਕਟਾਈਆਂ ਦਾ ਹੈਗਾ।
ਕਿਹੜੀ?
ਉਹ ਯਾਰ, ਤੂੰ ਕਿਉਂ ਯਾਰ ਕਰੀ ਜਾਂਦਾ?
ਹੈਗੀ ਆ। ਬਾਬਾ ਇਹਨੂੰ ਵੀ ਦੇਖ, 1500 ਬਚਣਾ ਚਾਹੀਦਾ।
ਵਿਆਹ ਤੈਨੂੰ 10,000
ਠੀਕ ਹੈ ਨਹੀਂ? ਇਹਨੂੰ ਕਿਰਾਇਆ ਵੀ ਪਿਆ ਗੱਡੀ ਦਾ। ਇਹ ਤਾਂ ਸੋਹਣਾ ਆਹੀ ਗੱਡੀ ਦੇ ਇਹਨੂੰ 2000 ਰੁਪਏ ਹੋਰ ਦੇ ਦੇ, 57,000 ਦੀ ਰੱਖ ਲੈ ਜਾਂ ਰੱਖ ਲੈ।
ਠੀਕ ਆ ਹੁਣ ਯਾਰ।
ਰੱਖ ਲੈ 2-3000 ਰੁਪਏ ਤੈਨੂੰ ਨਫਾ ਮਿਲੀ ਜਾਂਦਾ।
3000
ਓਏ ਕਿੰਨੇ ਦੀ ਕੱਟਦੀ ਆ?
ਇਹ ਤੇ ਹੁਣ 10,000 ਦੀ ਆ। ਲੈ ਜੇ ਬਾਬਾ 10 ਦੀ ਇਹਨੂੰ।
ਨਾ ਕੋਈ ਚੀਜ਼।
ਆ ਵੀ ਪਾ ਲਓ ਵਿੱਚ, ਕੋਈ ਨਹੀਂ ਹੁੰਦਾ।
10 ਦੀ ਇਹ ਪਾ ਲੈ।
ਇਹਦਾ ਬਾਬਾ ਪਿੰਡਾ ਦੀ।
ਉਹ ਬਾਬਾ, ਬਾਬਾ, ਤੂੰ ਮੇਰੀ ਗੱਲ ਨਹੀਂ ਸਮਝਿਆ। ਅੱਜ ਦੇ ਦੰਦ ਪੱਟੀ ਮੜੇ।
ਫਰੈਸ਼ ਖੜੀ।
ਫਰੈਸ਼।
ਅੱਛਾ ਬਾਬਾ, ਇਹ ਵੀ ਪਾਲਾ ਸਾਂਭ ਲਈ।
ਤੂੰ ਲੈ ਲਿਆ।
ਨਾ ਮੈਂ ਕਦੋਂ ਲਾਵਾਂ, ਤੂੰ ਸਾਂਭ ਲਿਆ।
ਮਨੀ ਕਰੀ ਉਹਨਾਂ।
ਮੈਂ ਬਾਬਾ ਮੇਰੇ ਕੋਲ ਗਿਆ ਸੀ, ਮੈਂ ਤੈਨੂੰ ਕਾਹਨੂੰ ਮੋੜਦਾ ਤੈਨੂੰ ਯਾਰ।
ਪਰ ਰਹਿਣ ਦੇ ਯਾਰ, ਇਹ ਜੀ ਬਾਬੇ ਨੂੰ ਪਹਿਲਾਂ ਇਹਨੂੰ ਮੈਂ ਮਨਾ।
ਤੈਨੂੰ ਮੈਂ ਵੇਚੀਆਂ ਨੇ।
ਬੇਟੀਆਂ ਦੀ ਖਾਤਰ ਲੈਣੀ ਆ, ਫੜ ਲੈ ਯਾਰ, ਪਾਲਾ ਖੁਸ਼ ਹੋ ਕਾਹਨੂੰ ਚੀਜ਼ ਮੰਗੀ ਕੋਈ
ਬਾਬੇ ਦੇ ਬੇਟੇ ਆ।
ਯਾਰ ਤੇਰੀ ਮਰਜ਼ੀ ਆ ਤੇਰਾ।
ਸਤਨਾਮ।
ਪਹਿਲਾ ਸੌਦਾ ਲੈਣਾ ਹੈ।
ਨਹੀਂ ਜੀ।
ਹੈ ਬਚਤ।
ਪੱਲੋ ਹੀ ਬਾਈ।
ਓਏ ਉਹ ਤਾਂ ਕੱਟੇ ਹੁਣ ਕੱਟ ਤੇਰੇ ਕੋਲ ਹੀ ਆ, ਤਾਂ ਤੇਰੇ ਕੋਲੇ ਖੜੀ ਆ, ਉਹਨੂੰ ਖਿਲਾਏਗਾ 4 ਦਿਨ ਤਕੜੇ।
ਇਹੀ ਲੈ ਲਓ, ਇਹ ਚ। ਉਹ ਕੋਈ ਨਾ ਫੜ ਲਾ, ਕੁਛ ਨਹੀਂ ਹੁੰਦਾ ਬਾਬੇ।
ਹੁਣ ਦੱਸ ਕੇ ਦੋ ਕਿਰਾਏ ਪੈ ਗਏ।
61,000।
ਬਾਬੇ ਦਾ ਮਾਣੇ ਰੱਖ ਰਿਹਾ ਮੈਂ, ਚੱਲ ਕੋਈ ਗੱਲ ਨਹੀਂ।
ਨਾਲੇ ਹੋਰ ਅੱਜ ਤਾਂ
ਬਾਬਾ ਜੀ ਕਰੋ ਮਕਾਓ ਪਹਿਲਾ ਸੌਦਾ, ਐਵੇਂ ਕੀ ਫਾਇਦਾ।
57,000 ਰੁਪਏ ਦਾ ਕਹਿਤਾ।
ਜਿਹਨੇ ਸੌਦਾ ਕਰਾਇਆ ਉਹਨੂੰ ਪੁੱਛਿਆ।
ਅੱਠ ਚ ਬਸਦੀ ਉਹਨਾਂ ਨੂੰ, ਉਹ ਕਿੱਥੇ ਅੱਠ ਚ ਵੇਚਣਗੇ ਉਹ?
ਪੈਂਦੀ ਨਹੀਂ ਨਾ।
ਮੈਂ ਤਾਂ ਬਾਬੇ ਨੂੰ ਐਂ ਵਿੱਚ ਹੀ ਪਾਲਾ ਬਸ।
ਕਿੱਥੇ ਵੇਚੂ ਬਾਬਾ?
ਵਿੱਚੇ ਪਾਲਾ ਚੱਲ।
ਕਿੰਨਾ ਲਾਇਆ ਤੈਂ?
57 ਲਾਇਆ।
ਜਾਂ 58 ਹੋ ਗਿਆ, ਬਸ ਬੋਲੀ ਨਾ।
ਚੱਲ।
ਬਸ ਠੀਕ ਆ ਬਾਬਾ ਜੀ, 5000 ਚ ਰਹਿ ਗਈ, 5 ਚ ਕਹਿ ਸੀਗਾ।
ਜਿੰਨੇ ਚ ਮਰਜ਼ੀ ਰੱਖ ਲੈ ਵੀ ਜੇ ਇਹ ਇਹਨਾਂ ਦੀ ਕਿਸਮਤ ਆ।
5000 ਚ ਰਹਿ ਗਈ ਬਈ।
ਇਹਨਾਂ ਦੀ ਕਿਸਮਤ ਆ।
ਬਾਬਾ ਜੀ ਇੱਕ ਗੱਲ ਕਹਿੰਦੇ ਨੇ, ਇਹ 58 ਜੀ ਹੋ ਗਿਆ ਤੁਹਾਡੇ ਸਿਰ ਮੱਥੇ ਪੈਸੇ ਸਾਡੇ, ਕਹਿੰਦੇ ਤੂੰ ਲਿਖਾਈ ਸਾਰਾ ਕੁਝ ਤੁਹਾਡਾ।
ਚੱਲ ਕੋਈ ਨਾ, ਕਰ ਲਾਂਗੇ।
ਲਿਖਾਈ ਤਾਂ ਕਰਾ ਦੂੰ, ਪੈਸੇ ਨਹੀਂ ਮਿਲਣੇ ਅੱਜ।
ਨਾ ਦੇ ਮਹਾਰਾਜ, ਤੁਹਾਨੂੰ ਕਿਹਾ।
ਲਿਖਾਈ ਕਰਾ ਦੂੰ, ਪੈਸੇ ਨਹੀਂ ਦੇਣੇ।
ਆ ਲਓ ਜੀ, 58,000 ਸੌਦਾ ਕਰਤਾ ਇਹਨਾਂ ਦਾ, ਲਿਖਾਈ ਬਾਬਾ ਜੀ ਦੀ ਹੈ। ਆ ਪੰਜ ਨਗ ਦਿਖਾ ਦਿਓ।
ਜਿੰਨੇ ਹੋਏ ਅੱਜ ਮੈਂ ਦੇ ਦਿੰਦਾ।
ਆਹੋ, ਚਲੋ।
ਬਾਕੀ ਤੈਨੂੰ ਦਵਾਂਗੇ ਮੇਲੇ ਤੋਂ ਬਾਅਦ।
ਇਹ ਨਾ ਇੱਧਰ ਬਾਬਾ ਮੇਰੀ ਗੱਲ ਸੁਣ।
ਸਾਡਾ ਖਰਚਾ ਵੱਧਦਾ ਮੇਲੇ ਦਾ। ਕਿਉਂਕਿ ਮੇਲੇ ਤੇ ਅਸੀਂ ਤੁਹਾਨੂੰ ਵੀ ਖੁਸ਼
ਕਿਸੇ ਨੇ ਬੰਦੇ ਨੇ ਵੀ ਸੰਪਰਕ ਕਰਨਾ ਹੋਵੇ, ਇਹ ਬਰਬਰੀਆਂ ਦਾ ਕੰਮ ਯਾਨੀ ਕਿ ਤੋਰਨ ਲੱਗੇ ਬਾਬਾ ਜੀ ਦੀ ਬੇਟੀ ਨੂੰ।
ਮੇਲਾ
ਇਹ ਐ ਨਹੀਂ ਕਿ ਵੀ ਛੋਟਾ ਵਪਾਰ ਆ ਬਰਬਰੀਆਂ ਦਾ ਬਈ, ਇਹ ਜਿਹੜਾ ਵਪਾਰ ਆ ਬਰਬਰੀਆਂ ਦਾ ਵੀ, ਇਹ ਵੀ ਬਹੁਤ ਸਮਝ ਲਓ ਇੰਡੀਆ ਲੈਵਲ ਦਾ ਵਪਾਰ ਆ। ਮੇਰੇ ਕੋਲ ਤਕਰੀਬਨ ਘੱਟੋ ਘੱਟ ਇਸ ਵਕਤ 20 ਬੱਕਰੀਆਂ ਦੇ ਆਰਡਰ ਹੋਣਗੇ ਬਰਬਰੀਆਂ ਦੇ। ਯਾਨੀ ਕਿ ਇਹ ਬਾਬਾ ਜੀ ਦੀ ਬੇਟੀ ਨੇ ਕੰਮ ਚਾਲੂ ਕਰ ਕੋਰਸ ਕੀਤਾ ਵਾ, ਤਾਂ ਜੇ ਬੰਦੇ ਨੇ ਕਿਸੇ ਨੇ ਵੀ ਬਰਬਰੀ ਲੈਣੀ ਆ, ਕਰਨੀ ਆ, ਆਪਣੇ ਨਾਲ ਸੰਪਰਕ ਕਰ ਸਕਦਾ।
ਨਹੀਂ, ਆਪਾਂ ਹੋਰ ਵੀ ਲਿਆ ਰਹੇ ਹਾਂ।
ਅੱਜ ਤੋਂ ਬਾਅਦ ਯਾਨੀ ਕਿ ਇਹ ਬਾਬਾ ਜੀ ਦੇ ਫਾਰਮ ਦੇ ਉੱਤੇ ਵਿਜ਼ਿਟ ਹੋ ਜਾਣਾ ਫਾਰਮ। ਇਹ ਬਾਬਾ ਜੀ ਸੇਲ ਪਰਚੇਜ਼ ਦਾ ਵੀ ਕੰਮ ਨਾਲ ਔਰ ਬਿਲਕੁਲ ਵਾਜਬ ਰੇਟ ਕੇ ਅੰਦਰ ਮਿਲੂਗਾ।
ਨਹੀਂ, ਮੈਂ ਤੁਹਾਨੂੰ ਦੱਸ ਦਿਆਂ।
ਔਰ ਅਦਰ ਸਟੇਟਾਂ 'ਚ ਤੁਹਾਡੀ ਵੀਡੀਓ ਜਾਣੀ ਆ, ਅਦਰ ਸਟੇਟਾਂ 'ਚ ਤੁਹਾਡੀ ਵੀਡੀਓ ਜਾਣੀ ਆ, ਜੋ ਅਦਰ ਸਟੇਟਾਂ 'ਚ ਦੇਖ ਰਹੇ ਆ, ਅਗਰ ਕਿਸੇ ਨੇ ਬਰਬਰੀ ਲੈਣੀ, ਦੇਖੋ ਬਰਬਰੀ ਲੈਣੀ ਚਾਹੀਦੀ ਇਹ ਜੀ, ਜਿਹੜੀ ਮੇਨ ਨਿਸ਼ਾਨੀ ਕੀ ਆ, ਖੜੇ ਕੰਨ, ਸਭ ਦੇ ਖੜੇ ਕੰਨ ਆ, ਇੱਕ ਕੋਈ ਸਪੌਟ ਦੇ ਵਿੱਚ ਆ। ਦੇਖੋ, ਇਹਨੂੰ ਕਹਿੰਦੇ ਆ ਪਿਓਰ ਬਰਬਰੀ। ਚਲੋ ਥੋੜੀ ਜਿਹੀ ਜਿਹਨੂੰ ਫਰਕ ਆ, ਆਹ ਥੋੜਾ ਫਰਕ ਆ, ਬਾਕੀ ਸਭ ਪੂਰੀ ਪਿਓਰ ਚ ਹੁੰਦਾ ਸਾਰਾ ਮਾਲ।
ਥੋੜੀ ਜਿਹੀ ਫਰਕ ਆ।
ਬਾਈ ਜੀ, ਸਿੰਗਾਂ ਤੇ ਯਾਰ, ਬਿਨਾਂ ਸਿੰਗਾਂ ਤੋਂ?
ਸਿੰਗਾਂ ਦੇ ਕੋਈ ਡਿਪੈਂਡ ਨਹੀਂ ਹੁੰਦਾ ਜੀ। ਸਿੰਗ ਭਾਵੇਂ ਬਰਬਰੀ ਘੋਨੀ ਹੋਵੇ, ਭਾਵੇਂ ਸਿੰਗਾਂ ਵਾਲੀ ਹੋਵੇ, ਭਾਵੇਂ ਚੱਪੇ ਸਿੰਗ ਹੋਣ, ਭਾਵੇਂ ਹੋਣ ਥੋੜੇ ਚੱਕਵੇਂ। ਤੇ ਜਿਹਦੇ ਜ਼ਿਆਦੇ ਖੜਵੇ ਆ ਜਾਂਦੇ ਆ, ਉਹ ਆ ਜਾਂਦੇ ਆ ਮਿਕਸ ਦੇ ਵਿੱਚ ਥੋੜੀ ਜਿਹੀ। ਤੇ ਇੱਕ ਬੱਤੀ ਵਾਲਾ ਕੰਨ ਆ ਜਾਂਦਾ, ਠੀਕ ਹੈ ਨੀ? ਇੱਕ ਥੋੜਾ ਜਿਹਾ ਕੰਨ ਥੱਲੇ ਨੂੰ ਟੇਢਾ ਕਰਦੀ ਆ, ਇੱਕ ਕੰਨ ਚੱਕੂਗੀ, ਇੱਕ ਥੱਲੇ ਸਿੱਟੂ, ਉਹ ਵੀ ਕ੍ਰਾਸ ਵਿੱਚ।
ਕੰਨ ਖੁੱਲਾ ਚਾਹੀਦਾ ਜੀ।
ਬੱਤੀ ਵਾਲਾ ਕੰਨ ਵੀ ਕ੍ਰਾਸ ਵਿੱਚ, ਜਿਹੜਾ ਥੱਲੇ ਲਮਕਦਾ ਕੰਨ, ਭਾਵੇਂ ਕਈ ਕਹਿੰਦੇ ਛੋਟਾ ਕੰਨ ਆ ਜੀ, ਬਰਬਰੀ ਆ, ਨਹੀਂ ਬਰਬਰੀ, ਉਹ ਵੀ ਕ੍ਰਾਸ ਚ ਆ। ਬਰਬਰੀ ਦੀ ਆ ਨਿਸ਼ਾਨੀ ਆ ਜੀ, ਇਹਦੇ ਕੰਨ ਬੈਠੀ ਦੇ ਵੀ ਤੇ ਖੜੀ ਦੇ ਵੀ ਕੰਨ ਖੜੇ ਹੀ ਰਹਿਣਗੇ ਮੂਹਰੇ ਨੂੰ। ਤੇ ਇੱਕ ਤੁਹਾਨੂੰ ਹੋਰ ਦੱਸ ਦਿੰਦੇ ਆ, ਇੱਕ ਕੰਨ ਹੁੰਦੇ ਆ ਮੂਹਰੇ ਨੂੰ ਦਿਖਾਉਂਦੀ ਆ, ਐ ਕੰਨ ਘੋੜੇ ਵਾਂਗੂ, ਉਹ ਬਰਬਰੀ ਆ, ਜਿਵੇਂ ਹੁਣ ਇਹ ਦਿਖਾ ਰਹੀਆਂ।
ਘੋੜੇ ਵਾਂਗੂ।
ਇੱਕ ਕੰਨ ਹੁੰਦਾ ਵੀ ਐ ਥੱਲੇ ਨੂੰ ਦਿਖਾਉਂਦੀਆਂ ਨੇ, ਉਹ ਥੋੜੀ ਜਿਹੀ ਘੱਟ ਆ ਜਾਂਦੀ ਆ, ਉਹਦੀ ਜਿਹੜੀ ਬਰੀਡ ਆ ਘੱਟ ਜਾਂਦੀ ਆ।
ਜਿੰਨੀ ਕੁਆਲਿਟੀ ਉਹਨੇ
ਜਿਹੜੀ ਆ ਇੱਕ ਨੰਬਰ ਤੇ ਪਿਓਰ ਦੇਖੋ ਜੀ, ਕੰਨਾਂ ਦੀ ਜਿਹੜੀ ਹੈਗੀ ਨਾ ਸ਼ੇਪ ਆ ਮੂਹਰੇ ਨੂੰ ਆ। ਇਹ ਪਿਓਰ ਦੇ ਵਿੱਚ ਆ ਪੂਰੀ ਐਨ ਇੱਕ ਨੰਬਰ ਦੀ।
ਇਹ ਗੱਭਣ ਆ ਗਈ ਬਾਈ, ਬਹੁਤ ਬਹੁਤ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ। ਕੋਈ ਗੱਲ ਨਹੀਂ, ਜੀ ਆਇਆਂ ਨੂੰ। ਮੁੱਲਾਂਪੁਰ ਮੰਡੀ ਤੇ ਆਇਆ ਕਰੋ ਹਰ ਸ਼ਨੀਵਾਰ ਨੂੰ। ਇੱਥੇ ਹਰੇਕ ਪ੍ਰਕਾਰ ਦਾ ਮਾਲ ਆਉਂਦਾ ਤੇ ਕਟਿੰਗ ਵਾਲਾ ਵੀ, ਬਰੀਡਿੰਗ ਵਾਲਾ ਵੀ, ਬਰਬਰੀਆਂ ਵੀ, ਬੀਟਲ ਨਸਲ ਵੀ, ਕ੍ਰਾਸ ਬੀਟਲ ਵੀ, ਦੁੱਧ ਵਾਲੀਆਂ ਬੱਕਰੀਆਂ ਵੀ, ਹਰੇਕ ਪ੍ਰਕਾਰ ਦਾ ਮਾਲ ਆਉਂਦਾ ਤੇ ਜਰੂਰ ਆਇਆ ਕਰੋ ਮੇਰੇ ਵੀਰ।
ਦੁੱਧ ਵਾਲੀਆਂ ਬੱਕਰੀਆਂ।
ਤੇ ਬਾਕੀ ਤੁਹਾਨੂੰ ਇੱਕ ਸੂਚਨਾ ਦੇ ਦਈਏ ਜਿਹੜਾ, ਹਾਂਜੀ ਹਾਂਜੀ, ਉਹ ਦੂਜੀ ਵੀਡੀਓ ਬਣਾ ਲੈਂਦੇ ਆ, ਪਰ ਆਪਾਂ ਸ਼ਾਰਟ 'ਚ ਦੱਸ ਦਿੰਦੇ ਆ ਛੋਟਾ ਜਿਹਾ ਵੀ ਜਿਨ੍ਹਾਂ ਨੇ ਦੁੱਧ ਚਵਾਈ ਦੇ ਵਿੱਚ ਆਉਣਾ ਨਾ ਵੀਰਾਂ ਨੇ, ਉਹਨਾਂ ਵੀਰਾਂ ਨੂੰ ਇੱਕੋ ਹੀ ਬੇਨਤੀ ਆ ਕਿ 24 ਤਰੀਕ ਨੂੰ ਸ਼ਾਮ ਨੂੰ 4 ਵਜੇ ਤੱਕ ਸਾਡੇ ਕੋਲੇ ਪਹੁੰਚਣ ਤੇ ਆਪਣਾ ਜਿਹੜਾ ਬਿਸਤਰਾ ਵਗੈਰਾ ਉਹ ਨਾਲ ਲੈ ਕੇ ਆਉਣ, ਬੱਕਰੀਆਂ ਦੀ ਡਾਈਟ ਆ ਉਹ ਨਾਲ ਲੈ ਕੇ ਆਉਣ, ਕਿਉਂਕਿ ਕਈ ਵਾਰੀ ਵੀਰ ਕਹਿੰਦੇ ਵੀ ਇੱਥੇ ਸਟਾਲ ਲੱਗੀ ਹੋਊ ਜਾਂ ਟਾਲ ਲੱਗੀ ਹੋਊ। ਵੀਰੇ, ਸ਼ਹਿਰ ਦੇ ਵਿੱਚ ਤਾਂ ਮਿਲਦਾ ਸਭ ਕੁਝ, ਉਹ ਤੁਹਾਡੀ ਸਿਰਦਰਦੀ ਆ, ਤੁਸੀਂ ਆਪ ਲੈ ਕੇ ਆਉਣਾ। ਬਾਕੀ ਡਾਹਣੀ ਦਾ ਅਜੇ ਮੌਸਮ ਨਹੀਂ, ਕਿਉਂਕਿ ਡੇਕਾਂ ਕੱਚੀਆਂ ਨੇ, ਇਹ ਆਪਾਂ ਨਾ ਵੱਢਦੇ ਆ, ਨਾ ਇੱਥੋਂ ਨੇੜੇ ਤੇੜੇ ਆਪਾਂ ਵੱਢੀ ਦੀਆਂ। ਤੇ ਬਾਕੀ ਜਿਹੜੇ ਮੇਰੇ ਵੀਰ ਆ, ਉਹਨਾਂ ਦੀ ਖਾਣ ਪੀਣ ਦਾ ਪੂਰਾ ਪ੍ਰਬੰਧ ਹੋਊਗਾ।
ਰੋਟੀ ਪਾਣੀ ਪੂਰਾ ਵਧੀਆ ਹੋਊਗਾ। 25 ਤਰੀਕ ਨੂੰ ਰੰਗਾ ਰੰਗ ਪ੍ਰੋਗਰਾਮ ਵੀ ਹੋਊਗਾ, ਗਾਉਣ ਵਜਾਉਣ, ਜਿਹੜਾ ਪੁਰਾਣਾ ਸੱਭਿਆਚਾਰ, ਜਿੱਦਾਂ ਮੇਲਿਆਂ ਦੀ ਸ਼ਾਨ ਹੁੰਦੀ ਆ, ਜਿਹੜੇ ਤੂੰਬਿਆਂ ਵਾਲੇ, ਅਲਗੋਜਿਆਂ ਵਾਲੇ, ਉਹ ਵੀਰ 25 ਤਰੀਕ ਨੂੰ ਰਾਤ ਨੂੰ ਲੱਗਣਗੇ। ਨਾਲ ਹੀ ਗੱਤਕੇ ਦਾ ਪ੍ਰਦਰਸ਼ਨ 25 ਤਰੀਕ ਦੀ ਰਾਤ ਨੂੰ। ਤੁਸੀਂ ਬੋਰ ਨਹੀਂ ਹੋਵੋਗੇ। 25 ਤਰੀਕ ਨੂੰ ਦਿਨੇ ਟ੍ਰੇਨਿੰਗ ਲੱਗੂਗੀ ਬੱਕਰੀਆਂ ਦੀ। ਤੇ ਵੱਧ ਤੋਂ ਵੱਧ ਪਹੁੰਚਿਓ 24, 25, 26 ਦਾ ਦੁੱਧ ਚਵਾਈ ਦਾ ਮੇਲਾ, ਜਿਹਦੇ ਵਿੱਚ 15 ਬੱਕਰੀਆਂ ਨੂੰ ਇਨਾਮ ਦਿੱਤੇ ਜਾਣਗੇ। ਬਹੁਤ ਬਹੁਤ ਧੰਨਵਾਦ।
ਬਾਬਾ, ਇੱਕ ਤਾਂ ਤੁਸੀਂ ਜਿਹੜੀ ਖੜੇ ਕੰਨਾਂ
ਉਹ ਪਰਲੀ ਫੜ। ਪੂਰੀ ਫੁੱਲ ਬਟਾ ਫੁੱਲ ਪਿਓਰ ਦੇ ਵਿੱਚ ਆ ਜੀ ਆਹ।
ਬਸ ਹਾਂ, ਹਾਂ ਜੀ, ਬਸ ਤੁਸੀਂ ਇੱਕ
ਆਹ ਤੁਸੀਂ ਦੇਖ ਸਕਦੇ ਹੋ ਜੀ, ਜਿਹੜੀ ਆਹ ਬੱਕਰੀ ਆ ਨਾ, ਪਲੂਣ ਪੱਠ ਆ ਇਹ ਜੀ। ਇਹ ਕਿੰਨੇ ਮਹੀਨੇ ਦੀ ਗੱਭਣ ਸੀਗੀ ਜੀ? ਵੈਸੇ ਹੀ ਲੱਗੀ ਆ ਮਗਰੋਂ ਹਨਾ?
3 ਤੋਂ ਪਲੱਸ ਆ ਜੀ।
ਚਲੋ 3 ਪਲੱਸ ਆ ਜੀ ਇਹ, ਜਾਣੀ ਕਿ ਬਿਲਕੁਲ ਐਨ 100 ਬਟਾ 100 ਪਰ ਪਿਓਰ ਆ ਇਹ। ਠੀਕ ਹੈ ਕਿ ਨਹੀਂ? ਦੰਦਾਂ ਦੇ ਵਿੱਚ ਹੀ ਦੇਖ ਲੈਣੇ।
ਦੋ ਦੰਦ ਹੋਈ ਆ ਜੀ।
ਦੋ ਦੰਦ ਹੋਈ ਆ ਹਜੇ।
ਓਕੇ, ਜੇ ਤਾਂ ਸ਼ਾਰਟ ਵਿੱਚੇ ਜੋੜਨਾ ਜੀ ਆਪਾਂ, ਬਸ ਤੁਸੀਂ ਠੀਕ ਆ, ਵਧੀਆ ਬੈਠ ਵੀ ਗਏ।
ਤੇ ਬਾਕੀ ਜਿਹੜੀਆਂ ਦੂਜੀਆਂ ਵੀ ਆ, ਉਹ ਵੀ ਮਾੜੀਆਂ ਨਹੀਂ ਹੈਗੀਆਂ। ਇਹਨਾਂ ਤੋਂ ਆਪਾਂ ਬਰੀਡ ਪੈਦਾ ਕਰ ਸਕਦੇ ਆ, ਵਧੀਆ ਬਰੀਡਰ ਛੱਡ ਕੇ। ਠੀਕ ਹੈ ਕਿ ਨਹੀਂ? ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਆਹ ਲਾਲ ਸ਼ੇਰੀ ਆ, ਉਹ ਹੈਗੀ ਆ ਦੂਜੀ ਬਰਾਊਨ ਸ਼ੇਰੀ ਜੀ, ਫਿੱਕੀ ਜੀ। ਤੇ ਸੋਹਣੀਆਂ ਨੇ ਬੱਕਰੀਆਂ। ਆਹ ਵੀ ਮੈਨੂੰ ਲੱਗਦਾ ਪਲੂਣ ਹੀ ਆ ਹਜੇ।
ਪਲੂਣੇ ਸੂਣਾ।
ਇਹ ਵੀ ਪਲੂਣ ਆ ਹਜੇ, ਇਹ ਵੀ ਦੰਦਾਂ 'ਚ ਹੀ ਹੋਊਗੀ।
ਇਹ ਚਾਰ ਦੰਦ ਆ ਜੀ।
ਇਹ ਚਾਰ ਦੰਦ ਆ ਜੀ।
ਉਹ ਛੇ ਦੰਦ ਆ।
ਠੀਕ ਹੈ ਕਿ ਨਹੀਂ ਜੀ?
ਇਹਨੇ ਵੀ ਪਲੂਣੇ ਸੂਣਾ ਜੀ।
ਇਹ ਵੀ ਪਲੂਣੀ ਆ ਜੀ, ਇਹ ਤਿੰਨ ਪਲੂਣ ਆ ਜੀ।
ਛੇ ਦੰਦ।
ਇਹ ਛੇ ਦੰਦ ਆ ਜੀ, ਉਹ ਅੱਠ ਦੰਦ ਆ।
ਬਾਬੇ, ਹੁਣ ਤੂੰ ਲੈ ਕੇ ਤਾਂ ਨਹੀਂ ਜਾਣਾਗਾ?
ਨਾ ਜੀ, ਨਾਲ ਹੀ ਲਿਜਾਵਾਂਗੇ ਹੁਣ, ਵਿਚਾਰਾ ਫਿਰਦਾ ਰਹੂਗਾ। ਆਨੰਦ ਲਊ।
ਜੇ।